ਅਛਾ ਤੁਰੇ ਜਾ ਰਹੇ ਨੇ ਤੇ ਬਾਬਾ ਜੀਤ ਸਿੰਘ ਨੇ ਨਾ ਪੁੱਛਿਆ ਬਾਬੂ ਜੀ ਇਹ ਅਨੰਦਾਂ ਦੀ ਪੁਰੀ ਦਾ ਮੋਹ ਬੜਾ ਹੈ ਇੱਥੇ ਬਚਪਨ ਗੁਜ਼ਾਰਿਆ ਹੈ ਇੱਕੇ ਮਾਂ ਦੀ ਗੋਦ ਵਿੱਚ ਬਹਿ ਕੇ ਅਸੀਂ ਭਾਈਆਂ ਨੇ ਗਿਆਨ ਹਾਸਲ ਕੀਤਾ ਹੈ ਕਦੇ ਅਨੰਦਾਂ ਦੀ ਪੁਰੀ ਨੂੰ ਵਾਪਸ ਆਵਾਂਗੇ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਦ ਖੁਦਾ ਕਹਿੰਦੇ ਇਸ ਜਾਮੇ ਵਿੱਚ ਤੇ ਨਹੀਂ ਆਇਆ ਜਾਣਾ ਪਰ ਹਰ ਸਾਲ ਜਦੋਂ ਸੱਜ ਧੱਜ ਕੇ ਮੇਰਾ ਖਾਲਸਾ ਖੋਲਾ ਮਹੱਲਾ ਕੱਢਿਆ ਕਰੇਗਾ ਤੇ ਸਮਝ ਲਿਓ ਗੁਰੂ ਗੋਬਿੰਦ ਸਮਝੋ ਗੁਰੂ ਗੋਬਿੰਦ ਹੀ ਸਰਗੁਣ ਰੂਪ ਵਿੱਚ ਪ੍ਰਗਟ ਹੋ ਗਿਆ ਹੈ ਅੱਜ ਵੀ ਹੋਲੇ ਮਹੱਲੇ ਤੇ ਵੇਖੋ ਤੇ ਉਹੀ